ਸਾਡਾ ਕੰਮ ਇਹ ਇਹਨਾਂ ਨੂੰ ਜਾਣਾ, ਜਿਹੜੇ ਮੁੰਡੇ ਆਹ ਚੌਂਕੀ ਵਾਲੇ ਆ, ਇਹ ਜਾਣ। ਕੋਈ ਗੱਲ ਨੀ, ਕੋਈ ਲੈ ਲੈ ਤੂੰ ਇਹਨੂੰ ਲੈ ਚੱਲ, ਇੱਕ ਹੋਰ ਦੇ। ਆਹੋ, ਲੋਕਾਂ ਦੇ ਵਿਕਲਪ ਹੈਗੀ ਹੈ।
ਇੱਕ ਸਾਨੂੰ ਸਵੇਰੇ ਸਵੇਰੇ ਕਾਲ ਆਈ ਆ ਜੀ ਇੱਕ ਸੌ ਬਾਰਾਂ ਤੋਂ, ਅਨਨੋਨ ਬੰਦੇ ਦਾ ਫੋਨ ਵੀ ਆਇਆ ਸੀ। ਇੱਕ ਇੱਥੇ ਸਰਾਂ ਦੇ ਲਾਗੇ ਨੀਅਰ ਅਬਾਊਟ ਐਚਪੀ ਪੰਪ ਘੱਟਾ ਮੋੜ ਦੇ ਲਾਗੇ ਇੱਕ ਟਰੱਕ ਦਾ ਕਾਰ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਚਾਰ ਮੌਤਾਂ ਹੋ ਗਈਆਂ। ਇੱਕ ਬੰਦਾ ਲੇਡੀ ਇੰਜਰਡ ਆ, ਜਿਹਨੂੰ ਰੈਫਰ ਜਿਹੜਾ ਆ ਪਤਾ ਲੱਗਾ ਵੀ ਅੰਮ੍ਰਿਤਸਰ ਕਰ ਦਿੱਤਾ। ਮੌਕੇ ਤੇ ਪੁਲਿਸ ਪਾਰਟੀ ਪਹੁੰਚ ਗਈ ਆ, ਚੌਂਕੀ ਇੰਚਾਰਜ ਵੀ, ਐਸਐਸਐਫ ਟੀਮ ਵੀ ਤਿੰਨ ਚਾਰ ਮਿੰਟ ਦੇ ਵਿੱਚ ਪਹੁੰਚ ਗਈ ਆ।
ਕਿੰਨੇ ਜਣੇ ਡੈਡ ਦੱਸੇ ਜਾ ਰਹੇ ਆ?
ਚਾਰ ਬੰਦੇ ਡੈਡ ਆ ਜੀ।
ਕੁਝ ਪਤਾ ਲੱਗਾ ਕਿ ਗੱਡੀ ਕਿ- ਕਿੱਥੇ ਦੀ ਹੈ, ਕਿੱਥੇ ਦੀ ਨਹੀਂ?
ਗੱਡੀ ਜੇ ਐਂਡ ਕੇ ਦੇ ਨੰਬਰ ਆ ਜੀ, ਜੇ ਐਂਡ ਕੇ ਦੇ ਬੰਦੇ ਆ ਸਾਰੇ।